ਕਾਰਵਾਈ ਕੀਤੀ ਗਈ ਹੈ?
ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਲਹਿਰਾ ਗਾਗਾ ਦੇ ਕੋਲ ਪਿੰਡ ਕੋਟਾ ਡੇਲ ਹੈ, ਜਿੱਥੇ ਕਿ ਕੋਈ ਬੰਦਾ ਦੁੱਧ ਤਿਆਰ ਕਰਕੇ ਲਹਿਰਾ ਗਾਗਾ ਵਿਖੇ ਰੋਜ਼ ਸਪਲਾਈ ਕਰਦਾ ਹੈ ਟੈਂਕਰਾਂ ਵਿੱਚ ਭਰ ਭਰ ਕੇ।
ਜੀ।
ਤੇ ਅੱਜ ਤਕਰੀਬਨ ਸਵੇਰੇ 6:30 ਵਜੇ ਜਦੋਂ ਅਸੀਂ ਇੱਥੇ ਆਏ, ਕੁਛ ਚਿਰ ਪਹਿਲਾਂ ਉਹ ਲੈ ਚਲਾ ਗਿਆ ਸੀ ਤੇ ਅਸੀਂ ਉਹਨੂੰ ਬਾਰ-ਬਾਰ ਫੋਨ ਵੀ ਕੀਤਾ ਤੇ ਉਹਨੇ ਆਉਣ ਤੋਂ ਆਨਾਕਾਨੀ ਕੀਤੀ ਤੇ ਹੁਣ ਉਹਨੇ ਜਵਾਬ ਦਿੱਤਾ ਮੈਂ ਨਹੀਂ ਆਉਂਦਾ। ਇਸ ਕਰਕੇ ਅਸੀਂ ਉਹਨੂੰ ਸੀਲ ਕਰਕੇ ਜਾ ਰਹੇ ਹਾਂ।
ਸਰ, ਉਹਨਾਂ ਦੇ ਕਿੰਨੇ ਗੇਟ ਹੈਗੇ ਜਿਹੜੇ ਸੀਲ ਕੀਤੇ ਗਏ ਨੇ ਤੇ ਸਮਾਨ ਕੀ ਕੁਝ ਨਜ਼ਰ ਆਇਆ ਤੁਹਾਨੂੰ ਇਹਦੇ ਵਿੱਚ?
ਜਿੱਥੇ ਇਹ ਸਾਰਾ ਆਪਣਾ ਇਹ ਪ੍ਰੋਸੀਜਰ ਕਰਦਾ ਸੀ, ਉਹਦੇ ਦੋ ਗੇਟ ਨੇ। ਉਹਦੇ ਵਿੱਚ ਤਕਰੀਬਨ ਰਿਫਾਈਨਡ ਆਇਲ ਤੇ ਸਕਿਮਡ ਮਿਲਕ, ਜਿਹਨੂੰ ਸੁੱਕਾ ਦੁੱਧ ਕਹਿੰਦੇ ਆ, ਤੇ ਗੈਸ ਸਿਲੰਡਰ ਤੇ ਦੁੱਧ ਦੀਆਂ ਕੇਨੀਆਂ, ਉਹ ਸਾਰੀਆਂ ਤਕਰੀਬਨ ਅਸੀਂ ਅੰਤ ਗੇਟ ਦੇ ਨੀਚੋਂ ਦੇਖਿਆ ਤਾਂ ਉਹ ਸਾਰਾ ਉੱਥੇ ਪਿਆ ਹੈ, ਤਾਂ ਅਸੀਂ ਉਹਨੂੰ ਸੀਲ ਕਰ ਦਿੱਤਾ ਗਿਆ।
ਸਰ, ਇਹ ਦੁੱਧ ਕਿੱਥੇ ਜਾਂਦਾ ਸੀਗਾ, ਕੁਝ ਪਤਾ ਲੱਗਿਆ ਹੈ? ਕਿੰਨੀ ਕਿੰਨੀ ਕੁਆਂਟੀਟੀ 'ਚ ਦੁੱਧ ਬਣਦਾ ਸੀਗਾ? ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਟੈਂਕਰ ਲੈ ਕੇ ਆਉਂਦੇ ਸੀਗੇ।
ਹਾਂ, ਮੈਂ ਜਿਹੜੀ ਸਾਨੂੰ ਸੂਚਨਾ ਮਿਲੀ ਸੀ ਉਹਦੇ 'ਚ ਇਹ ਸੀ ਵੀ ਇਹ ਦੋ ਤਿੰਨ ਟੈਂਕਰ ਬਣਾ ਕੇ ਲਹਿਰਾ ਗਾਗਾ ਵਿਖੇ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦੇ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਜੀ ਇਹਦੇ ਬਾਅਦ?
ਦੇਖੋ, ਅਸੀਂ ਇਹ ਜਿਹੜਾ ਸਾਰਾ ਇਹ ਦੋਨੇ ਗੇਟ ਜਿਹੜੇ ਅਸੀਂ ਸੀਲ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਏਗਾ, ਅਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਇਹਨਾਂ ਨੂੰ ਖੋਲਾਂਗੇ ਤੇ ਸੈਂਪਲਿੰਗ ਇਹਦੀ ਫਿਰ ਦੁਬਾਰਾ ਸੈਂਪਲਿੰਗ ਕਰਾਂਗੇ।
ਡਾਕਟਰ ਸਾਹਿਬ, ਕੋਈ ਟੈਂਕਰ ਨੰਬਰ ਮਿਲੇ ਆ ਤੁਹਾਨੂੰ ਵੀ ਕੋਈ ਗੱਡੀ ਨੰਬਰ ਮਿਲੇ ਹੋਣ, ਕੋਈ ਉਹਨਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿੱਥੇ ਗਏ ਆ ਉਹ ਟੈਂਕਰ, ਭਾਲ ਕੀਤੀ ਹੋਵੇ?
ਨਹੀਂ, ਉਹ ਸਾਨੂੰ ਨੰਬਰ ਆ ਜਾਏਗਾ, ਅਸੀਂ ਇਹ ਉੱਪਰ ਮੈਸੇਜ ਕਨਵੇ ਕਰ ਦਿੱਤਾ ਤੇ ਜਦੋਂ ਆਇਆ ਤਾਂ ਅਸੀਂ ਉਹ ਜਿਹੜੇ ਗੱਡੀ ਹੈ ਉਹਨੂੰ ਵੀ ਉਹਦੇ ਤੇ ਵੀ ਕਾਰਵਾਈ ਜਿਹੜੀ ਹੋਊਗੀ, ਆਰਟੀਓ ਸਾਹਿਬ ਨਾਲ ਗੱਲ ਕਰਕੇ ਕਰਾਂਗੇ।
ਪਰ ਜਿੱਥੇ ਇਹ ਮਾਲ ਦਿੰਦੇ ਸੀਗੇ ਜੀ, ਕਿ ਉਹਨਾਂ 'ਤੇ ਵੀ ਕਾਰਵਾਈ ਹੋਊਗੀ ਜਿਹੜੇ ਮਾਲ ਲੈਂਦੇ ਸੀਗੇ ਜਾਂ?
ਹਾਂ, ਉਹ ਅਸੀਂ ਹੁਣ ਲਹਿਰੇ ਗਾਗੇ ਜਾਂਦੇ ਹਾਂ, ਉੱਥੇ ਅਸੀਂ ਪਤਾ ਕਰਾਂਗੇ ਵੀ ਇਹ ਸਪਲਾਈ ਕਿੱਥੇ ਕਰਦਾ ਸੀ।
ਸਰ, ਇੱਕ ਕੁਐਸਚਨ ਸੀਗਾ ਵੀ ਇਹ ਤੁਸੀਂ ਪਿੰਡ ਦੇ ਵਿੱਚ ਕਾਰਵਾਈ ਕੀਤੀ ਹੈ, ਇਹਦਾ ਪਿੰਡ ਦਾ ਕੋਈ ਮੋਹਤਬਰ ਬੰਦਾ ਜਾਂ ਕੋਈ ਪੰਚਾਇਤ ਜਾਂ ਕੋਈ ਸਰਪੰਚ ਮੌਕੇ ਤੇ?
ਹਾਂ, ਸਾਡੇ ਨਾਲ ਪੁਲਿਸ ਟੀਮ ਸਾਰੀ ਨਾਲ ਹੈ। ਇਹਨਾਂ ਨੂੰ ਅਸੀਂ ਨਾਲ ਲੈ ਕੇ ਆਏ ਸੀ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਸੀ ਤੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਸਾਰੀ ਕਾਰਵਾਈ ਹੋਈ ਹੈ।
ਦੇਖੋ ਜੀ, ਵਲੀਆਂ ਸੜੀਆਂ ਫਰੂਟ ਵੇਚਣ ਲੱਗ ਰਹੇ ਨੇ, ਉਹਦਾ ਥੋੜਾ ਧਿਆਨ ਚ ਲਓ ਜੀ।
ਗਰਮੀ ਵਾਲੀ ਹੈ, ਉਹਦੇ 'ਚ ਨਾ ਕੁਛ ਨਾ ਕੁਛ ਹੋ ਜਾਂਦਾ।
ਉਹ ਹੈ
ਗੁਰਜੰਟ ਢੀਂਡਸਾ, ਇਹ ਕੌਣ ਹੈ? ਲਹਿਰੇ ਦਾ ਬੰਦਾ।
ਪੱਤਰਕਾਰ ਹੈ, ਪੱਤਰਕਾਰ।
ਹੈਲੋ।
ਫੋਨ ਕਰਿਆ।
ਵਾਰੀ ਉਸ ਤੋਂ ਬਾਅਦ ਅਗਲੀ ਕਾਰਵਾਈ ਜੋ ਆ ਕੇ ਸਾਨੂੰ ਖਲਵਾਊਗਾ ਸੀਲ ਸੈਂਪਲ ਸਾਨੂੰ ਫੁੱਲ ਟੀਮ ਨਾਲ ਮਤਲਬ ਆਈ ਹੋਈ ਹੈ, ਬਟ ਮਤਲਬ ਕਾਰਵਾਈ ਨਹੀਂ, ਅਸੀਂ ਇੱਕ ਵਾਰੀ ਸੀਲ ਕਰਤਾ ਇਹਨੂੰ।
ਆਪਣਾ ਕਰੀ ਚਲੋ ਐ ਲਾਈਟ ਕਰ ਦੇਣਾ, ਕੋਈ ਨਹੀਂ ਗੱਲ ਉਹਦੇ। ਉਹ ਲਾ ਲੈਣਾ ਹੈਗਾ।
ਆਹ ਬੰਦਾ ਹੀ ਨਹੀਂ ਹੈ।
ਜੇ ਉਹਦਾ ਉਹਨੂੰ ਅਸੀਂ ਉਹ ਨੋਟਸ ਵਗੈਰਾ ਦੇਤਾ ਤੇ ਮਤਲਬ ਉਹਨੂੰ ਵੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹੈ ਵੀ ਕਾਰਵਾਈ ਜੋ ਵੀ ਕਰਨਾ ਉਸ ਤੋਂ ਬਾਅਦ ਜਿਹੜੀ ਹੋਊਗੀ, ਉਸ ਤੋਂ ਬਾਅਦ ਫਿਰ ਰਿਪੋਰਟਾਂ ਤੇ ਜੋ ਵੀ ਹੈਗਾ ਰਿਪੋਰਟ ਦੇ ਆਧਾਰ ਤੇ ਅਗਲੀ ਕਾਰਵਾਈ। ਇਹ ਨਹੀਂ, ਵੀਡੀਓ ਤਾਂ ਅਸੀਂ ਬਾਹਰ ਖੜੇ ਹਾਂ, ਸਵੇਰ ਦੇ 6 ਵਜੇ ਦੇ ਖੜੇ ਹਾਂ, ਅੰਦਰ ਦੀ ਇੰਨੀ ਕੀ ਵੀਡੀਓ ਹੈ, ਲੌਕ ਅਸੀਂ ਕਰਤਾ ਜੀ ਸਾਰਾ।
ਹਾਂਜੀ, ਠੀਕ ਹੈ ਸਰ। ਕਿੱਥੋਂ ਸਰ ਤੁਸੀਂ? ਮੋਨਕ? ਠੀਕ ਹੈ ਸਰ, ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ, ਓ।
8-9 ਟੀਮ ਤਾਂ ਹੈਗੇ ਨੇ।
ਇਹਦੀ ਕੰਪਲੀਟ ਹੋ ਗਈ ਨਾ।
ਦੁੱਧ ਦੇ ਲਹਿਰੇ ਤੋਂ ਨਹੀਂ, ਬਸ ਉਹ ਚੱਲਣ ਲੱਗਿਆ ਹੁਣ ਸੀਲ ਕਰਤੇ ਦੋ।
ਛੁੱਟੀ ਉਹ ਐਂ ਲਿਖ ਕੇ ਪਈ ਸੀ, ਮੁੜ ਕੇ ਆਇਆ ਹੋਇਆ।
ਇਹ ਉੱਥੇ ਤੱਕ ਹੈ, ਮਤਲਬ ਉਸ ਸਿਰੇ ਤੱਕ।
ਹਾਂ, ਨਹੀਂ, ਠੀਕ ਹੈ।
ਕਿੱਥੇ ਲੈ ਕੇ ਜਾਂਦਾ ਸੀ?
ਕਹਿੰਦਾ ਮਤਲਬ ਇਹਨੇ ਇੱਧਰ ਸਮਾਨ ਰੱਖ।
ਵੀ ਜਿਹਨੇ ਉਹ ਕੀਤਾ ਹੋਇਆ।